ਸੋਚੀ ਸਮਝੀ ਸਾਜ਼ਿਸ਼ ਹੈ, ਇੱਕ ਪੇਡ ਕੀਤੀਆਂ ਹੋਈਆਂ ਗੱਲਾਂ। ਪੱਤਰਕਾਰ ਸਾਹਿਬ, ਉੱਥੇ ਤੁਸੀਂ ਕੀ ਲੈਣ ਆ ਗਏ? ਬਹੁਤ ਵੱਡੇ ਬੱਦਲ ਛਾਏ ਹੋਏ ਸੀ। ਇਹ ਸਾਡੇ ਕਾਂਗਰਸੀਆਂ ਦੀ ਦੇਣ ਹੀ ਹੈ ਜਿਹੜੇ ਅੱਜ ਮੁੱਖ ਮੰਤਰੀ ਜਾਂ ਆਮ ਲੋਕ ਐਂ ਤੁਰੇ ਫਿਰਦੇ ਆ। ਤੁਹਾਡਾ ਮੁੱਖ ਮੰਤਰੀ ਹੈ ਜਿਹੜਾ ਸਿਰਫ ਡਰਾਮੇਬਾਜ਼ ਮੁੱਖ ਮੰਤਰੀ ਹੈ।
ਮੁੱਖ ਮੰਤਰੀ ਤੁਹਾਡਾ ਵੀ ਆ, ਸਿਰਫ ਸਾਡਾ ਨਹੀਂਗਾ। ਮੁੱਖ ਮੰਤਰੀ ਤਾਂ ਹੁਣ ਪੂਰੇ punjab ਦਾ ਹੈ। ਤੁਸੀਂ ਕੋਈ ਸੀਐਮ ਵੇਖਿਆ ਇਦਾਂ ਜਾਂਦਾ?
ਅਸੀਂ ਤਾਂ ਬਹੁਤ ਸੀਐਮ ਦੇਖੇ ਆ।
ਅੱਛਾ ਜੀ।
ਅਸੀਂ ਤਾਂ ਅੱਜ 1992 ਤੋਂ ਲੈ ਕੇ ਸਰਦਾਰ ਬੇਅੰਤ ਸਿੰਘ ਤੱਕ ਦੇ ਅਸੀਂ ਮੁੱਖ ਮੰਤਰੀ ਵੇਖੇ ਆ। ਤੁਸੀਂ ਕਹਿ ਰਹੇ ਹੋ ਵੀ ਰਿਸ਼ਵਤਖੋਰੀ ਬਿਲਕੁਲ ਬੰਦ ਹੈ। ਮੈਂ ਕਹਿੰਦਾ ਜੈਤੋ ਦੀ ਤਹਿਸੀਲ ਨੂੰ ਵੀ ਚੈੱਕ ਕਰ ਲਏ ਆ ਕੇ।
ਅੱਛਾ ਜੀ।
ਤੇ ਜੇ ਜੈਤੋ ਦੀ ਤਹਿਸੀਲ ਦੇ ਵਿੱਚ ਵੀ ਰਿਸ਼ਵਤਖੋਰੀ ਬੰਦ ਹੋਈ, ਫਿਰ ਮੈਂ ਮੰਨ ਲੂੰਗਾ ਵੀ punjab ਦੀ ਪੂਰੀਆਂ ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਬੰਦ ਹੈ।
ਤੁਸੀਂ ਤਹਿਸੀਲਦਾਰਾਂ ਤੇ ਇਲਜ਼ਾਮ ਲਾ ਰਹੇ ਹੋ ਜੈਤੋ ਵਾਲਿਆਂ ਤੇ? ਅਜਿਹਾ ਕੀ ਹੋ ਰਿਹਾ ਜੈਤੋ ਦੀ ਤਹਿਸੀਲ 'ਚ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਸੀਐਮ ਸਾਹਿਬ ਆਪ ਆ ਕੇ ਚੈੱਕ ਕਰਨ?
ਤੇ ਰਾਜਪੁਰੇ ਕੀ ਹੋ ਰਿਹਾ ਸੀ ਜਿਹੜਾ ਸੀਐਮ ਸਾਹਿਬ ਆਪ ਆ ਗਏ? ਯੂ ਟਰਨ ਲਿਆ।
ਵਿਰੋਧੀ ਧਿਰ ਹੋਣ ਕਰਕੇ ਤਾਂ ਨਹੀਂ ਕਹਿ ਰਹੇ ਇਹ ਕਿਤੇ ਚੰਗੀਆਂ ਗੱਲਾਂ ਲੁਕੋ ਦਿਓ, ਮਾੜੀਆਂ ਮਾੜੀਆਂ ਦਿਖਾ ਦਿਓ?
2027 ਦੇ ਵਿੱਚ ਇਹਨੂੰ ਵੀ ਇੱਕ ਵੈਸਪਾ ਸਕੂਟਰ ਮੁੱਖ ਮੰਤਰੀ ਨੂੰ ਨਵਾਂ ਲੈ ਲੈਣਾ ਚਾਹੀਦਾ। ਇਹਦੇ ਵੀ ਦੋ ਹੀ ਜਿੱਤਣਗੇ। ਮੂਹਰੋਂ ਲੋਕ ਮੂਹਰੋਂ ਕੱਟਣ ਜਾਣਦੇ ਆ।
ਅੱਛਾ ਜੀ।
ਮੂਹਰੋਂ ਨਾਇਆ ਕੱਟਿਆ ਜਾਊਗਾ ਜਿਵੇਂ ਮੂਹਰੋਂ ਏਕਾ ਕੱਟਿਆ ਗਿਆ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਤੁਹਾਡਾ ਦੋਸਤ ਪਰਮਜੀਤ। ਕੱਲ ਤਕਰੀਬਨ 2 ਕੁ ਵਜੇ ਦੀ ਘਟਨਾ ਹੈ ਕਿ ਰਾਜਪੁਰੇ ਵਿਖੇ ਸੀਐਮ ਸਾਹਿਬ ਨੇ ਇੱਕ ਛਾਪਾ ਮਾਰਿਆ ਤਹਿਸੀਲਾਂ ਦੇ ਉੱਪਰ, ਜਿੱਥੋਂ ਕਿ ਸਾਰੇ ਜਿਹੜੀ ਰਿਸ਼ਵਤਖੋਰੀ ਵਾਲੇ ਮੁਲਾਜ਼ਮ ਸੀ ਜਾਂ ਰਿਸ਼ਵਤਖੋਰੀ ਸੀ, ਉਹ ਰਫੂ ਚੱਕਰ ਹੋ ਗਈ। ਇਸੇ ਵਿਸ਼ੇ ਤੇ ਗੱਲਬਾਤ ਕਰਨਗੇ ਸਾਡੇ ਨਾਲ ਕਾਲਾ ਸ਼ਰਮਾ ਨੇ, ਸਮਾਜ ਸੇਵੀ ਵੀ ਆ, ਇਹ ਇਦਾਂ ਦੇ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਆ। ਕਾਲਾ ਜੀ, ਤੁਸੀਂ ਬੜਾ ਰੌਲਾ ਪਾਉਂਦੇ ਸੀ ਮਾਨ ਸਾਹਿਬ ਬਾਰੇ ਕਿ ਐਂ ਆ ਐਂ ਆ, ਦੇਖੋ ਤੁਸੀਂ ਕੱਲ ਉਹਨਾਂ ਨੇ ਕਿੱਡਾ ਵੱਡਾ ਛਾਪਾ ਮਾਰਿਆ।
ਨਹੀਂ, ਬਿਲਕੁਲ ਪੱਤਰਕਾਰ ਸਾਹਿਬ, ਤੁਸੀਂ ਇਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਉਹਨੇ ਤੁਹਾਡੇ ਮੁੱਖ ਮੰਤਰੀ ਨੇ ਮਾਰਿਆ ਛਾਪਾ ਤੇ ਫਿਰ ਉੱਥੇ ਜਿਹੜੇ ਅੱਧੀ ਦਰਜਨ ਦਰਜਨ ਦੇ ਨੇੜੇ ਤੁਹਾਡੇ ਵਰਗੇ ਪੱਤਰਕਾਰ ਖੜੇ ਸੀਗੇ, ਉਹਨੂੰ ਤੁਸੀਂ ਅਚਨਚੇਤ ਛਾਪਾ ਨਹੀਂ ਕਹਿ ਸਕਦੇ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਇੱਕ ਪੇਡ ਕੀਤੀਆਂ ਹੋਈਆਂ ਗੱਲਾਂ। ਪੱਤਰਕਾਰ ਸਾਹਿਬ, ਉੱਥੇ ਤੁਸੀਂ ਕੀ ਲੈਣ ਆ ਗਏ? ਤੁਹਾਨੂੰ ਕਿਹਨੇ ਇਤਲਾਹ ਦਿੱਤੀ?
ਨਹੀਂ, ਅੱਜ ਤੱਕ ਤੁਸੀਂ ਕੋਈ ਸੀਐਮ ਵੇਖਿਆ ਇਦਾਂ ਜਾਂਦਾ?
ਅਸੀਂ ਤਾਂ ਬਹੁਤ ਸੀਐਮ ਦੇਖੇ ਆ।
ਅੱਛਾ ਜੀ।
ਅਸੀਂ ਤਾਂ ਅੱਜ 1992 ਤੋਂ ਲੈ ਕੇ ਸਰਦਾਰ ਬੇਅੰਤ ਸਿੰਘ ਤੱਕ ਦੇ ਅਸੀਂ ਮੁੱਖ ਮੰਤਰੀ ਵੇਖੇ ਆ। ਜਦੋਂ ਲੋਕ, ਇਹ ਤਾਂ ਤੁਹਾਡਾ ਤਾਂ ਮੁੱਖ ਮੰਤਰੀ ਹੁਣ ਕਿਉਂ ਤੁਰਿਆ ਫਿਰਦਾ ਹੈ? ਕਿਉਂ ਤੁਰਿਆ ਫਿਰਦਾ? ਉਹ ਸਾਡੇ ਬੇਅੰਤ ਸਿੰਘ ਦੀ ਦੇਣ ਹੈ। ਉਦੋਂ ਲੋਕ ਬਾਹਰ ਨਹੀਂ ਸੀ ਨਿਕਲਦੇ ਹੁੰਦੇ, ਅੱਤਵਾਦ ਦਾ ਐਡਾ ਹਨੇਰਾ ਸੀਗਾ, ਬਹੁਤ ਵੱਡੇ ਬੱਦਲ ਛਾਏ ਹੋਏ ਸੀ। ਇਹ ਸਾਡੇ ਕਾਂਗਰਸੀਆਂ ਦੀ ਦੇਣ ਹੀ ਹੈ ਜਿਹੜੇ ਅੱਜ ਮੁੱਖ ਮੰਤਰੀ ਜਾਂ ਆਮ ਲੋਕ ਐਂ ਤੁਰੇ ਫਿਰਦੇ ਆ ਸੜਕਾਂ ਤੇ ਜਾਂ ਤਹਿਸੀਲਾਂ ਦੇ ਵਿੱਚ। ਉਦੋਂ ਤਾਂ ਲੋਕ ਸੜਕਾਂ ਤੇ ਕੀ ਤੁਰਨਾ ਸੀ, ਉਹ ਘਰਾਂ ਦੇ ਵਿੱਚ ਵੀ ਆਪਾਂ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਸੀ ਕਰਦੇ। ਇਹ ਤੁਹਾਡਾ ਮੁੱਖ ਮੰਤਰੀ ਹੈ ਜਿਹੜਾ ਸਿਰਫ ਡਰਾਮੇਬਾਜ਼ ਮੁੱਖ ਮੰਤਰੀ ਹੈ।
ਮੁੱਖ ਮੰਤਰੀ ਤੁਹਾਡਾ ਵੀ ਆ, ਸਿਰਫ ਸਾਡਾ ਨਹੀਂਗਾ। ਮੁੱਖ ਮੰਤਰੀ ਤਾਂ ਹੁਣ ਪੂਰੇ punjab ਦਾ ਹੈ।
ਨਹੀਂ ਨਹੀਂ, ਪੂਰੇ punjab ਦਾ ਮੁੱਖ ਮੰਤਰੀ ਹੈ, ਪਰ ਪੱਤਰਕਾਰ ਉਹਨੂੰ ਇੰਨੀ ਉੱਚਾ ਲੈ ਕੇ ਜਾ ਰਹੇ ਆ, ਵੀ ਜਾਣੀ ਕਿ ਉਹਨੂੰ ਪਹਾੜ ਤੇ ਚੜ੍ਹਾ ਰਹੇ ਹੋ ਤੁਸੀਂ। ਤੁਸੀਂ ਇਹ ਗੱਲ ਕਹੋ ਵੀ ਮੁੱਖ ਮੰਤਰੀ ਨੇ ਪਹਿਲਾਂ ਪੱਤਰਕਾਰਾਂ ਨੂੰ ਦੱਸਿਆ ਵੀ ਮੈਂ ਉੱਥੇ ਪਹੁੰਚ ਰਿਹਾ, ਤੇ mukh mantri ਤਾਂ ਆਉਂਦਾ ਹੈ, ਵੇਖ ਲਓ ਤੁਸੀਂ ਕਿਹੜੀਆਂ ਗਲੀਆਂ ਰਾਹੀਂ, ਚੋਰ ਮੋਰੀਆਂ ਰਾਹੀਂ ਤਹਿਸੀਲ ਦੇ ਵਿੱਚ ਵੜਦਾ ਹੈ, ਤਾਂ ਤੁਹਾਡੇ ਪੱਤਰਕਾਰ ਭਰਾ ਪਹਿਲਾਂ ਹੀ ਉੱਥੇ ਤਹਿਸੀਲ ਦੇ ਮੂਹਰੇ ਖੜ੍ਹੇ ਆ। ਇਸ ਗੱਲ ਦੀ ਮੈਨੂੰ ਸਮਝ ਨਹੀਂ ਆਈ। ਮੁੱਖ ਮੰਤਰੀ ਆਵੇ ਤੇ ਉਹ ਜੈਤੋ ਵੀ ਮੈਂ ਤਾਂ ਕਹਿੰਦਾ ਤਹਿਸੀਲ ਦੇ ਵਿੱਚ ਇੱਕ ਗੇੜਾ ਮਾਰ ਕੇ ਜਾਵੇ। ਜਦੋਂ ਤੁਸੀਂ ਕਹਿ ਰਹੇ ਹੋ ਵੀ ਰਿਸ਼ਵਤਖੋਰੀ ਬਿਲਕੁਲ ਬੰਦ ਹੈ, ਮੈਂ ਕਹਿੰਦਾ ਜੈਤੋ ਦੀ ਤਹਿਸੀਲ ਨੂੰ ਵੀ ਚੈੱਕ ਕਰ ਲਏ ਆ ਕੇ। ਤੇ ਜੇ ਜੈਤੋ ਦੀ ਤਹਿਸੀਲ ਦੇ ਵਿੱਚ ਵੀ ਰਿਸ਼ਵਤਖੋਰੀ ਬੰਦ ਹੋਈ, ਫਿਰ ਮੈਂ ਮੰਨ ਲੂੰਗਾ ਵੀ punjab ਦੀ ਪੂਰੀਆਂ ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਬੰਦ ਹੈ।
ਤੁਸੀਂ ਤਹਿਸੀਲਦਾਰਾਂ ਤੇ ਇਲਜ਼ਾਮ ਲਾ ਰਹੇ ਹੋ ਜੈਤੋ ਵਾਲਿਆਂ ਤੇ?
ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ। ਮੈਂ ਤਾਂ ਇਹ ਗੱਲ ਕਹਿਣਾ ਵੀ ਜੈਤੋ ਤਹਿਸੀਲ ਵੀ punjab 'ਚ ਹੀ ਆਉਂਦੀ ਹੈ। ਮੈਂ ਪਾਕਿਸਤਾਨ ਦੀ ਜੈਤੋ ਦੀ ਗੱਲ ਤਾਂ ਨਹੀਂ ਕਰ ਰਿਹਾ। ਮੈਂ ਤਾਂ ਜੈਤੋ punjab ਵਾਲਾ ਜਿਹੜਾ ਜੈਤੋ ਤਹਿਸੀਲ ਹੈ ਜਿਹੜੀ punjab ਵਾਲੀ, ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰ ਰਿਹਾ। ਜਦੋਂ ਉਹਨਾਂ ਨੇ ਰਾਜਪੁਰੇ ਤੋਂ ਲੈ ਕੇ ਗਾਂਹ ਵੀ ਤੁਰਨਗੇ ਕਿ ਇਕੱਲੇ ਰਾਜਪੁਰੇ ਤੁਸੀਂ ਇਹ ਮਿਸ਼ਨ ਬੰਦ ਕਰਤਾ?
ਨਹੀਂ, ਸਾਰੇ।
ਤੁਸੀਂ ਜੈਤੋ ਦੇ ਵਿੱਚ ਵੀ ਆਓ। ਮੈਂ ਤਾਂ ਜੈਤੋ ਜੀ ਆਇਆਂ ਨੂੰ ਕਹਿੰਦੇ ਉਹਨਾਂ ਅਸੀਂ ਉਹ ਨਹੀਂ ਕਹਿੰਦੇ ਵੀ ਤਹਿਸੀਲਦਾਰ ਸਾਡੇ ਮਾੜੇ ਆ। ਅਸੀਂ ਤਹਿਸੀਲਦਾਰਾਂ ਨੂੰ ਕੋਈ ਚੰਗਾ ਮਾੜਾ ਨਹੀਂ ਕਹਿ ਰਹੇ। ਅਸੀਂ ਤਾਂ ਜੈਤੋ ਨੂੰ ਆਪਣਾ ਕਹਿੰਦੇ ਵੀ ਜੈਤੋ ਆਓ, ਮੁੱਖ ਮੰਤਰੀ ਸਾਹਿਬ ਤੁਹਾਨੂੰ ਜੀ ਆਇਆਂ ਨੂੰ ਕਹਾਂਗੇ, ਸਾਡੀ ਜੈਤੋ ਦੀ ਤਹਿਸੀਲ ਵੀ ਚੈੱਕ ਕਰ ਲਓ।
ਕਿਉਂ, ਕੀ ਇਹੋ ਅਜਿਹਾ ਕੀ ਹੋ ਰਿਹਾ ਜੈਤੋ ਦੀ ਤਹਿਸੀਲ 'ਚ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਸੀਐਮ ਸਾਹਿਬ ਆਪ ਆ ਕੇ ਚੈੱਕ ਕਰਨ?
ਤੇ ਰਾਜਪੁਰੇ ਕੀ ਹੋ ਰਿਹਾ ਸੀ ਜਿਹੜਾ ਸੀਐਮ ਸਾਹਿਬ ਆਪ ਆ ਗਏ? ਰਾਜਪੁਰੇ ਵੀ ਕੀ ਗਲਤ ਹੋ ਰਿਹਾ ਸੀ, ਦੱਸੋ ਮੈਨੂੰ।
ਅਚਨਚੇਤ ਛਾਪਾ ਮਾਰਨਾ ਤਾਂ ਇੱਕ ਸੁਭਾਵਿਕ ਗੱਲ ਹੈ, ਇੱਕ ਇਹ ਵੀ ਕਹਿ ਸਕਦੇ ਜ਼ਿੰਮੇਵਾਰੀ ਹੈ।
ਤੇ ਜ਼ਿੰਮੇਵਾਰੀ ਜੈਤੋ ਵੀ ਨਿਭਾਓ, ਆ ਕੇ ਅਚਨਚੇਤ ਛਾਪੇ ਮਾਰੋ। ਮੈਂ ਤੁਹਾਨੂੰ ਕਦੋਂ ਕਹਿੰਦਾ ਵੀ ਮੇਥੋਂ ਕੋਈ ਤਹਿਸੀਲਦਾਰ ਨੇ ਕਿਸੇ ਨੇ ਪੈਸਾ ਮੰਗ ਲਿਆ? ਮੈਂ ਤਾਂ ਨਹੀਂ ਐਲੀਗੇਸ਼ਨ ਲਾ ਰਿਹਾ। ਤੇ ਰਾਜਪੁਰੇ ਵਾਲੇ ਨੇ ਕਿਹੜਾ ਕਿਸੇ ਨੇ ਐਲੀਗੇਸ਼ਨ ਲਾਇਆ ਸੀ? ਇਹ ਰਾਜਪੁਰਾ ਉਹਨੂੰ ਨੇੜੇ ਪੈਂਦਾ। ਰਾਜਪੁਰਾ ਨੇੜੇ ਪੈਂਦਾ, ਜੈਤੋ ਤਹਿਸੀਲ ਥੋੜ੍ਹਾ ਜਿਹਾ ਦੂਰ ਪੈਂਦੀ ਹੈ। ਇਸ ਕਰਕੇ ਨਹੀਂ ਤੇ ਸਾਰੀਆਂ ਤਹਿਸੀਲਾਂ ਚੈੱਕ ਕਰੋ। ਅਚਨਚੇਤ ਆਓ, ਭੇਸ ਬਦਲ ਕੇ ਆਓ ਤੇ ਸਿਕਿਉਰਿਟੀ ਨਾ ਲੈ ਕੇ ਆਓ ਨਾਲ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਕੀ ਭਾਅ ਵਿਕਦੀਆਂ ਇੱਥੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਵੀ ਕਿਹੜਾ ਤਹਿਸੀਲਦਾਰ ਰਿਸ਼ਵਤ ਲੈ ਰਿਹਾ, ਕਿਹੜਾ ਤਹਿਸੀਲਦਾਰ ਰਿਸ਼ਵਤ ਨਹੀਂ ਲੈ ਰਿਹਾ।
ਹੁਣ ਤੁਹਾਡੇ ਹਿਸਾਬ ਨਾਲ ਉਹ ਸਾਰੀ ਗਿਣੀ ਮਿਥੀ ਗਈ ਇੱਕ ਪਲੈਨਿੰਗ ਹੋਈ ਹੈ?
ਬਿਲਕੁਲ, ਗਿਣੀਆਂ ਮਿਥੀਆਂ ਗੱਲਾਂ ਹੀ ਕਰਦਾ ਹੈ ਸਾਰੀ ਦਿਹਾੜੀ। ਇਹ ਯੂ ਟਰਨ ਲੈਣ ਵਾਲਾ ਮੁੱਖ ਮੰਤਰੀ ਹੈ। ਇਹਦਾ ਇਹ ਨਹੀਂ ਪਤਾ ਤੜਕੇ ਨੂੰ ਇਹਦਾ ਕੀ ਬਿਆਨ ਆ ਜਾਣਾ ਵੀ ਮੈਂ ਤਾਂ ਰਾਜਪੁਰੇ ਗਿਆ ਹੀ ਨਹੀਂ, ਇਹ ਤਾਂ ਪਹਿਲਾਂ ਦੀ ਫੇਕ ਹੈ। ਇਹੀ ਤੁਹਾਡਾ ਮੁੱਖ ਮੰਤਰੀ ਨਾ ਕਹਿ ਦੇ ਵੀ ਮੈਂ ਤਾਂ ਉੱਥੇ ਗਿਆ ਹੀ ਨਹੀਂ ਜੀ, ਇਹ ਤਾਂ ਪਹਿਲਾਂ ਪੂਲਾਂ ਵਾਲੀ ਪੱਤਰਕਾਰਾਂ ਨੇ ਚਲਾਤੀ, ਮੈਂ ਤਾਂ ਅੱਜ ਇੱਧਰ ਫਿਰਦਾ।
ਤੁਹਾਨੂੰ ਯਕੀਨ ਨਹੀਂ?
ਮੈਂ ਕਹਿੰਦਾ ਪੂਰੇ punjab ਨੂੰ ਯਕੀਨ, ਇਹਨੂੰ ਆਪਦੀ ਗੱਲ ਤੇ ਆਪ ਯਕੀਨ ਨਹੀਂ ਵੀ ਮੈਂ ਰਾਤ ਕੀ ਕਿਹਾ ਸੀ 10:30 ਵਜੇ। ਇਹ ਸਵੇਰ 10 ਵਜੇ ਪੁੱਛ ਲਿਓ, ਇਹਨੂੰ ਆਪ ਨੂੰ ਨਹੀਂ ਪਤਾ ਹੁੰਦਾ ਮੈਂ ਕੀ ਕਿਹਾ ਸੀ। ਇਹਦਾ ਕਾਰਨ ਕਿਉਂਕਿ ਇਹ ਲੋਕਾਂ ਦੇ ਵਿੱਚ ਹੈ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਜਾਣੀ ਕਿ ਡਰਿੰਕ ਲੈਣ ਦੀ ਆਦਤ ਹੈ। ਚਲੋ ਕੋਈ ਵੀ ਬੰਦਾ ਡਰਿੰਕ ਲੈ ਸਕਦਾ ਹੈ, ਕਿਉਂਕਿ ਇਹ ਬਣੀ ਕਾਹਦੇ ਵਾਸਤੇ ਹੈ? ਸਰਕਾਰ ਬਣਾਉਂਦੀ ਹੈ ਤੇ ਜੇ ਆਮ ਲੋਕਾਂ ਨੂੰ ਇਹ ਪਰੋਸਦੀ ਹੈ, ਤੇ ਇੱਕ ਮੁੱਖ ਮੰਤਰੀ ਵੀ ਪੀ ਸਕਦਾ, ਕੋਈ ਚੱਕਰ ਨਹੀਂ। ਪਰ ਇਹ ਮੁੱਖ ਮੰਤਰੀ ਤੇ ਮੈਨੂੰ ਵਿਸ਼ਵਾਸ ਨਹੀਂ, ਕਿਉਂਕਿ ਇਹਦਾ ਪਤਾ ਹੀ ਕੋਈ ਨਹੀਂ 10 ਵਜੇ ਕੀ ਕਹਿੰਦਾ ਰਾਤ ਨੂੰ ਤੇ ਸਵੇਰ 10 ਵਜੇ ਨੂੰ ਇਹ ਮੁੱਕਰ ਜਾਂਦਾ ਹੈ। ਇੱਕ ਵਾਰੀ ਨਹੀਂ ਯੂ ਟਰਨ ਲਿਆ।
ਵਿਰੋਧੀ ਧਿਰ ਹੋਣ ਕਰਕੇ ਤਾਂ ਨਹੀਂ ਕਹਿ ਰਹੇ ਇਹ ਕਿਤੇ ਚੰਗੀਆਂ ਗੱਲਾਂ ਲੁਕੋ ਦਿਓ, ਮਾੜੀਆਂ ਮਾੜੀਆਂ ਦਿਖਾ ਦਿਓ?
ਨਹੀਂ ਨਹੀਂ, ਤੁਸੀਂ ਦਿਖਾਉਣੀਆਂ ਪੱਤਰਕਾਰ ਕਿੰਨੀਆਂ ਚੰਗੀਆਂ ਵਿਖਾ ਰਹੇ ਇਹਦੀਆਂ ਗੱਲਾਂ। ਜਦ ਪੱਤਰਕਾਰ ਕਿਤੇ ਇਹਨੂੰ ਰਾਜਸਥਾਨ ਦੇ ਵਿੱਚੋਂ ਸ਼ਰਾਬ ਦੇ ਡੱਕੇ ਨੂੰ ਨੋਵਾ ਗੱਡੀ ਦੇ ਵਿੱਚ ਪਾ ਕੇ ਲੈ ਕੇ ਆ ਰਹੇ ਆ, ਉਹ ਵੀ ਤੁਸੀਂ ਪੱਤਰਕਾਰ ਹੀ ਵਿਖਾ ਰਹੇ ਹੋ ਕਿ ਮੈਂ ਵਿਖਾ ਰਿਹਾ?
ਉਹ ਵੀ ਚੱਕ ਕੇ ਲੱਤਾਂ ਬਾਹਾਂ ਤੋਂ ਇਹਦੀ ਸਿਕਿਉਰਿਟੀ ਵਾਲੇ ਸਾਡੇ ਮੁੱਖ ਮੰਤਰੀ ਨੂੰ।
ਚੰਗਾ ਦਿਖਾਉਣਾ ਵੀ ਸਾਡਾ ਫਰਜ਼ ਆ, ਮਾੜਾ ਦਿਖਾਉਣਾ ਵੀ ਫਰਜ਼ ਆ।
ਉਹ ਤੁਸੀਂ ਕਰ ਰਹੇ ਹੋ, ਆਮ ਬੰਦਾ ਕੀ ਕਰ ਦੂਗਾ? ਜੇ ਤੁਸੀਂ ਨਾ ਹੁੰਦੇ ਤੇ ਅੱਜ ਰਾਜਪੁਰੇ ਵਾਲੀ ਇਹਦੀ ਵੀਡੀਓ ਚੱਲ ਜਾਂਦੀ ਵੀ ਰਾਜਪੁਰੇ ਆਇਆ ਸੀ। ਤੁਸੀਂ ਦਿਖਾਉਣੇ ਹੋ। ਤੁਸੀਂ ਇਹਨੂੰ ਮੁੱਖ ਮੰਤਰੀ ਜਿਹੜੀ ਪਦਵੀ ਹੈ ਨਾ ਮੁੱਖ ਮੰਤਰੀ ਦੀ, ਉਹ ਅਕਾਲੀ ਦਲ ਤੇ ਕਾਂਗਰਸ ਤੋਂ ਖੋਹ ਕੇ ਪੱਤਰਕਾਰਾਂ ਨੇ ਇਹਨਾਂ ਲੋਕਾਂ ਨੂੰ ਪਰੋਸੀ ਹੈ।
ਮੰਨਦੇ ਹੋ ਕਿ ਆਮ ਆਦਮੀ ਦੀ ਸਰਕਾਰ ਬਹੁਤ ਇਮਾਨਦਾਰਾਂ ਦੀ ਸਰਕਾਰ ਹੈ?
ਨਹੀਂ, ਮੈਂ ਕਿਸੇ ਵੀ ਸਰਕਾਰ ਨੂੰ ਇਮਾਨਦਾਰ ਨਹੀਂ ਮੰਨਦਾ।
ਅੱਛਾ ਜੀ।
ਮੈਂ ਇਹਨਾਂ ਤੇ ਐਲੀਗੇਸ਼ਨ ਨਹੀਂ ਲਾਉਂਗਾ। ਜੋ ਪੂਰਨੇ ਪਹਿਲਾਂ ਵਾਲੇ ਪਾ ਕੇ ਗਏ ਸੀ, ਚਾਹੇ ਉਹ ਅਕਾਲੀ ਸੀ ਚਾਹੇ ਕਾਂਗਰਸ ਸੀ, ਉਹਨਾਂ ਪੂਰਨਿਆਂ ਤੇ ਚੱਲ ਰਹੀ ਹੈ ਸਰਕਾਰ। ਇਹਨਾਂ ਨੇ ਨਵਾਂ ਕੁਝ ਵੀ ਨਹੀਂ ਕੀਤਾ। ਰਿਸ਼ਵਤਖੋਰੀ ਬੰਦ ਨਹੀਂ ਹੋਈ, ਵੱਧ ਗਈ। ਨਸ਼ਾ ਜਿਹੜਾ ਬੰਦ ਨਹੀਂ ਹੋਇਆ, ਵੱਧ ਗਿਆ। ਤੇ ਇੱਥੇ ਜੋ ਲੁੱਟ ਖੋਹ ਹੈ ਉਹ ਬੰਦ ਨਹੀਂ ਹੋਈ, ਵੱਧ ਗਈ। ਇਹ ਉਹਨਾਂ ਪੂਰਨੇ ਤੇ ਚੱਲ ਰਿਹਾ। ਨਵੀਂ ਉਸ ਫੱਟੀ ਨੂੰ ਸਾਫ਼ ਕਰਕੇ ਗਾਚੀ ਦੇ ਨਾਲ ਇਹਨੂੰ ਆਪਦਾ ਨਵਾਂ ਕੁਛ ਨਾ ਕੁਛ ਕਰਕੇ ਦਿਖਾਉਣਾ ਚਾਹੀਦਾ ਸੀ। ਇਹ ਉਹਨਾਂ ਨਾਲੋਂ ਵੀ ਗਿਆ ਗੁਜ਼ਰਿਆ ਮੁੱਖ ਮੰਤਰੀ ਹੈ। ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਉਹ ਬਿਲਕੁਲ ਬਿਲਕੁਲ ਮਾੜੇ ਮੁੱਖ ਮੰਤਰੀ ਸੀ, ਅਸੀਂ ਮੰਨ ਲਿਆ। ਅਸੀਂ ਕਾਂਗਰਸੀ ਮੰਨਦੇ ਹਾਂ ਵੀ ਮਾੜੇ ਸੀ ਅਸੀਂ, ਤਾਂਹੀਓ ਲੋਕਾਂ ਨੇ ਸਾਨੂੰ ਖੂੰਜੇ ਲਾਤਾ, ਕਿਉਂਕਿ ਸਾਨੂੰ 17 ਸੀਟਾਂ ਆਈਆਂ। ਉਦੋਂ ਗਾਂਹ ਲੋਕਾਂ ਨੇ ਆਖਿਆ ਵੀ ਇਹ ਤਾਂ ਜਮੇ ਹੀ ਗਏ ਗੁਜਰੇ ਹੈ ਅਕਾਲੀ ਦਲ, ਉਹਨਾਂ ਨੂੰ 2 ਸੀਟਾਂ ਆਈਆਂ। ਇਹ 2 ਸੀਟਾਂ ਤੇ 17 ਸੀਟਾਂ ਆਉਣ ਦਾ ਕਾਰਨ ਕੀ ਹੈ ਵੀ ਅਸੀਂ ਮਾੜੇ ਸੀ, ਸਾਡੇ ਤੋਂ ਕੰਮ ਨਹੀਂ ਹੋਇਆ ਸੀ, ਇਸ ਕਰਕੇ ਸਾਨੂੰ ਲੋਕਾਂ ਨੇ ਖੂੰਜੇ ਲਾਇਆ। ਅਸੀਂ ਉਹਨਾਂ ਦੀ ਹਾਰ ਸੀ ਜਿਹੜੀ ਉਹ ਝੋਲੀ ਦੇ ਵਿੱਚ ਪਾ ਕੇ ਪਾਸੇ ਹੋ ਕੇ ਬਹਿ ਗਏ ਆ। ਪਰ ਇਹਨਾਂ ਨੂੰ ਤੁਸੀਂ 92 ਦਿੱਤੇ, 92 ਦੀ ਕਾਰਜਕਾਰੀ ਦੇਖ ਲਓ ਕੀ ਹੈ। ਕੋਈ ਤਾਂ ਕਹਿੰਦਾ ਮੈਂ ਮੁੱਖ ਮੰਤਰੀ, ਅਜੇ ਕੋਈ ਸਰਪੰਚ ਉਹਨੂੰ ਪੁੱਛਦਾ ਸਵਾਲ, ਉਹਨੂੰ ਕਹਿੰਦਾ ਥੱਪੜ ਮਾਰਾਂਗੇ ਅਸੀਂ। ਕੋਈ ਇਹਨਾਂ ਦਾ ਐਮਐਲਏ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਅਸੀਂ ਬਹੁਤੀਆਂ ਗੱਲਾਂ 'ਚ ਨਹੀਂ ਜਾਵਾਂਗੇ। ਕਾਰਨ ਇਹ ਹੈ ਵੀ 2024 ਦੇ ਵਿੱਚ ਲੋਕ ਸਭਾ ਇਲੈਕਸ਼ਨ ਹੋਇਆ, ਇਹ 13-0 ਕਰਦਾ ਸੀ, ਲੋਕਾਂ ਨੇ 3 ਦਿੱਤੀਆਂ। ਹੁਣ ਲੋਕ ਵਿਧਾਨ ਸਭਾ ਆਊਗੀ 2027 ਦੀ, ਇਹ ਮੈਨੂੰ ਇਹ ਲੱਗਦਾ ਵੀ ਜੇ ਮੂਹਰੋਂ ਲੋਕਾਂ ਨੇ ਨਾਇਆ ਕੱਟਤਾ ਤੇ ਇਹਨਾਂ ਦਾ ਅਕਾਲੀ ਦਲ ਵਾਲਾ ਹਾਲ ਹੋਊਗਾ। ਜਿਵੇਂ ਅਕਾਲੀ ਦਲ ਨੂੰ ਇਹ ਝੇਡਾਂ ਕਰਦਾ ਨਾ ਵੀ ਸਕੂਟਰ ਤੇ ਬਹਿ ਕੇ ਆ ਜਾਓ, ਮੈਨੂੰ ਲੱਗਦਾ 2027 ਦੇ ਵਿੱਚ ਇਹਨੂੰ ਵੀ ਇੱਕ ਵੈਸਪਾ ਸਕੂਟਰ ਮੁੱਖ ਮੰਤਰੀ ਨੂੰ ਨਵਾਂ ਲੈ ਲੈਣਾ ਚਾਹੀਦਾ। ਇਹਦੇ ਵੀ ਦੋ ਹੀ ਜਿੱਤਣਗੇ। ਮੂਹਰੋਂ ਲੋਕ ਮੂਹਰੋਂ ਕੱਟਣ ਜਾਣਦੇ ਆ, ਮੂਹਰੋਂ ਨਾਇਆ ਕੱਟਿਆ ਜਾਊਗਾ, ਜਿਵੇਂ ਮੂਹਰੋਂ ਏਕਾ ਕੱਟਿਆ ਗਿਆ। 2027 ਦੇ ਵਿੱਚ ਇਹ ਨਾਇਆ ਕੱਟਿਆ ਜਾਊ, ਦੋ ਰਹਿ ਜਾਣਗੇ। ਇਹਨੂੰ ਵੈਸਪਾ ਸਕੂਟਰ ਨਵਾਂ ਲੈ ਲੈਣਾ ਚਾਹੀਦਾ। ਤੇ ਜਿਵੇਂ ਜਾਂ ਕੋਈ ਵਿਰੋਧੀ ਧਿਰ ਦਾ ਇੱਕ ਨੇਤਾ ਕਹਿ ਰਿਹਾ ਵੀ ਇਹਨੂੰ ਸਾਈਕਲ ਲੈ ਲੈਣਾ ਚਾਹੀਦਾ, ਕਿਉਂਕਿ ਹੋ ਸਕਦਾ ਵੀ ਇਹਨਾਂ ਕੋਲੇ ਉਦੋਂ ਨੂੰ ਵੈਸਪਾ ਸਕੂਟਰ ਦੇ ਵਿੱਚ ਪੈਟਰੋਲ ਪਾਉਣ ਵਾਸਤੇ ਪੈਸਾ ਨਾ ਹੋਵੇ ਇਹਨਾਂ ਕੋਲੇ, ਇਹਨਾਂ ਨੂੰ ਸਾਈਕਲ ਲੈ ਲੈਣਾ ਚਾਹੀਦਾ। ਜਾਂ ਤਾਂ ਇਹਨਾਂ ਦੇ ਦੋ ਜਿੱਤਣੇ ਆ, ਹੁਣ ਦੇਖ ਲਓ ਵੀ ਕਿਹੜੇ ਕਿਹੜੇ ਜਿੱਤਣੇ ਆ, ਇਹ ਆਪਦੀ ਰਾਏ ਕਰ ਲੈਣ।
ਜੀ ਅੱਛਾ।